ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਨ ਰਾਮ ਰਵੈ ਹਿਤਕਾਰ, ਰਣ ਮਹਿ ਲੂਜੈ ਮਨੁਆ ਮਾਰ। ਰਾਤ ਦਿਨੰਤ ਰਹਿ ਰੰਗ ਰਾਤਾ, ਤੀਨ ਭਵਨ ਜੁਗ ਚਾਰੇ ਜਾਤਾ।
ਤੀਨ ਭਵਨ ਜੁਗ ਚਾਰੇ ਜਾਤਾ।
ਜਿਨ ਜਾਤਾ ਸੋ ਤਿਸ ਹੀ ਜਿਹਾ, ਅਤ ਨਿਰਮਾਇਲ ਸੀਜਸ ਦੇਹਾ। ਰਹਿਸੀ RAM ਹਿਰਦੈ ਇਕ ਭਾਇ।
ਰਹਿਸੀ RAM, ਇੱਥੇ ਵਿਸਰਾਮ, ਹਿਰਦੈ ਇੱਕ ਭਾਇ।
ਅੰਤਰ ਸ਼ਬਦ ਸਾਚ ਲਿਵ ਲਾਇ।
ਰੋਸ ਨਾ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਰਹਿਣ ਕਹਿਣ ਤੇ ਰਹਿ ਨਾ ਕੋਈ, ਕਿਸ ਪਹਿ ਕਰੋ ਬੇਨੰਤੀ। ਏਕ ਸ਼ਬਦ RAM ਨਾਮ ਨਿਰੋਧਰ।
ਨਿਰੋਧਰ, ਏਕ ਸ਼ਬਦ RAM ਨਾਮ ਨਿਰੋਧਰ।
ਏਕ ਸ਼ਬਦ RAM ਨਾਮ ਨਿਰੋਧਰ, ਗੁਰ ਦੇਵੈ ਪਤ ਮਤੀ।
ਮੱਤੀ ਕਸ ਕੇ ਬੋਲਣਾ, ਗੁਰਦੇਵੈ ਪਤ ਮੱਤੀ।
ਲਾਜ ਮਰੰਤੀ ਮਰ ਗਈ, ਘੂਗਟ ਖੋਲ ਚੱਲੀ। ਸਾਸ ਦੀਵਾਨੀ ਬਾਵਰੀ, ਸਿਰ ਤੇ ਸੰਕ ਟਲੀ।
ਟਲੀ ਪੋਲਾ ਬੋਲਣਾ, ਇਸ ਨੂੰ ਟੱਲੀ ਨਹੀਂ ਕਹਿਣਾ।
ਪ੍ਰੇਮ ਬੁਲਾਈ ਰਲੀ ਸਿਓ, ਮਨ ਮਹਿ ਸ਼ਬਦ ਆਨੰਦ। ਲਾਲ ਰਤੀ ਲਾਲੀ ਭਈ, ਗੁਰਮੁਖ ਭਈ ਨਚਿੰਦ। ਲਾਹਾ ਨਾਮ ਰਤਨ ਜਪ ਸਾਰ।
ਹਾਂਜੀ, ਰਤਨ ਤੇ ਵਿਸਰਾਮ ਲਾਉਣਾ। ਲਾਹਾ ਨਾਮ ਰਤਨ ਜਾਪ ਸਾਰ।
ਲਬ ਲੋਭ ਬੁਰਾ ਅਹੰਕਾਰ, ਲਾੜੀ ਚਾੜੀ ਲਾਏ ਤਬਾਰ।
ਲਾੜੀ ਚਾੜੀ, ਇਹ ਚਾੜੀ ਪਦ ਵੀ ਪੋਲਾ ਹੀ ਬੋਲਣਾ। ਲਾੜੀ ਦਾ ਅਰਥ ਹੁੰਦਾ ਨਿੰਦਿਆ ਤੇ ਚਾੜੀ ਦਾ ਅਰਥ ਹੁੰਦਾ ਉਸਤਤ। ਇੱਥੇ ਵਿਸਰਾਮ। ਲਾਇਤ ਬਾਰ ਦਾ ਅਰਥ ਹੁੰਦਾ ਚੁਗਲੀ।
ਮਨ ਮੁਖ ਅੰਧਾ ਮੁਗਧ ਗਵਾਰ, ਲਾਹੇ ਕਾਰਨ ਆਇਆ ਜੱਗ। ਹੋਏ ਮਜੂਰ ਗਿਆ ਠਗਾਏ ਠੱਗ। ਲਾਹਾ ਨਾਮ ਪੂੰਜੀ ਵੇਸਾਹ, ਨਾਨਕ ਸੱਚੀ ਪਤ ਸੱਚਾ ਪਾਤ ਸਾਹ। ਆਏ ਵਗੂਤਾ
ਜੱਗ, ਇਹ ਵਿਸਰਾਮ ਜੱਗ ਪਦ ਤੇ ਲਾਉਣਾ। ਆਏ ਵਿਗੂਤਾ ਜੱਗ ਜਮ ਪੰਥ।
ਆਏ ਵਗੂਤਾ ਜੱਗ ਜਮ ਪੰਥ, ਆਈ ਨਾ ਮੇਟਣ।
ਆਈ, ਇੱਥੇ ਵਿਸਰਾਮ ਲਾ ਦੇਣਾ। ਆਈ ਨਾ ਮੇਟਣ ਕੋ ਸਮਰੱਥ।
ਆਈ ਨਾ ਮੇਟਣ ਕੋ ਸਮਰੱਥ। ਆਥ ਸੈਲ ਨੀਚ ਘਰ ਹੋਏ, ਆਥ ਦੇਖ ਨਿਵੈ ਜਿਸ ਦੋਇ। ਆਥ ਹੋਏ ਤਾ
ਆਥ ਹੋਏ ਆਥ ਹੋਏ ਤਾਂ ਮੁਗਤ ਸਿਆਣਾ।
ਆਥ ਹੋਏ ਤਾ ਮੁਗਧ ਸਿਆਨਾ। ਭਗਤ ਬਿਹੂਨਾ ਜਗ ਬਉਰਾਨਾ। ਸਭ ਮਹਿ ਵਰਤੈ ਏਕੋ ਸੋਇ। ਜਿਸ ਨੂੰ ਕਿਰਪਾ ਕਰੇ ਤਿਸ ਪ੍ਰਗਟ ਹੋਏ। ਜੁਗ ਜੁਗ ਥਾਪ ਸਦਾ ਨਿਰਵੈਰ, ਜਨਮ ਮਰਨ ਨਹੀਂ ਧੰਦਾ ਧੈਰ। ਜੋ ਦੀਸੈ ਸੋ ਆਪੇ ਆਪ, ਆਪ ਉਪਾਇ ਆਪੇ ਘਟ ਥਾਪ। ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਕਰ ਆਚਾਰ ਸੱਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ।
ਵਿਣ ਨਾਵੈ ਵਿਰੋਧ ਸਰੀਰ, ਕਿਉ ਨ ਮਿਲਹਿ ਘਟ ਹੈ ਮਨ ਪੀਰ। ਵਾਟ ਬਟਾਊ ਆਵੈ ਜਾਏ, ਕਿਆ ਲੈ ਆਇਆ ਕਿਆ ਪੱਲੇ ਪਾਏ। ਵਿਣ ਨਾਵੈ ਟੂਟਾ ਸਭ ਥਾਏ, ਲਾਹਾ ਮਿਲੈ ਜਾ ਦੇ ਬੁਝਾਏ। ਵਣਜ ਵਾਪਾਰ ਵਣਜੈ ਵਾਪਾਰੀ, ਵਿਣ ਨਾਵੈ ਕੈਸੀ ਪਤ ਸਾਰੀ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਪ੍ਰਾਪਤ ਹੋਏ। ਇਹ ਗੁਣ ਮਹਿ ਇੱਥੇ ਵਿਸਰਾਮ ਹੈ, ਗਿਆਨ ਪ੍ਰਾਪਤ ਹੋਏ। ਗੁਣ ਦਾਤਾ ਵਿਰਲਾ ਸੰਸਾਰ, ਸਾਚੀ ਕਰਨੀ ਗੁਰ ਵਿਚਾਰ। ਅਗਮ ਅਗੋਚਰ ਕੀਮਤ ਨਹੀਂ ਪਾਏ, ਤਾ ਮਿਲੀਐ ਜਾ ਲਏ ਮਿਲਾਏ। ਗੁਣਵੰਤੀ ਗੁਣ ਸਾਰੇ ਨੀਤਾ, ਨਾਨਕ ਗੁਰਮਤਿ ਮਿਲਿਐ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।